ਆ ਬਾਈ ਅੱਜ ਆਪਣਾ ਗਰਾਊਂਡ ਜਿਹੜਾ ਕਿ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀ, ਬੱਚੇ ਖੇਡਣ ਆਉਂਦੇ ਆ ਛੋਟੇ ਛੋਟੇ, ਤੇ ਐਡੀਆਂ ਐਡੀਆਂ ਜੜੀਆਂ ਬੂਟੀਆਂ ਹੋ ਗਈਆਂ, ਤੇ ਇੱਥੇ ਦੋ ਸੱਪ ਕਾਮਨ ਕਰੇਟ ਵੜੇ ਸੀ। ਤੇ ਸੋ ਸੋਚਿਆ ਵੀ ਇਹ ਅੱਜ ਖੋਖਰ ਕ੍ਰਿਕਟ ਕਲੱਬ ਵੱਲੋਂ ਵੀ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ, ਖੇਡਣ ਆਉਂਦੇ ਆ, ਤੇ ਬੂਟੀਆਂ ਤੇ ਸਪਰੇਅ ਲਵਾਈ ਜਾ ਰਹੀ ਆ। ਦੇਖ ਸਕਦੇ ਆ ਵੀ ਤਾਂ ਜੋ ਕਿਸੇ ਦਾ ਬੱਚਿਆਂ ਦਾ ਨੁਕਸਾਨ ਨਾ ਹੋਵੇ। ਤੇ ਬਹੁਤ ਜ਼ਿਆਦਾ ਸੱਪਾਂ ਵਾਲਾ ਥਾਂ ਬਣਿਆ ਪਿਆ ਸੀ, ਤੇ ਸੇਵਾ ਅੱਜ ਸਮਾਂ ਕੱਢ ਕੇ ਬਈ ਸਾਰਿਆਂ ਕਲੱਬ ਮੈਂਬਰਾਂ ਨੇ ਕਰਵਾਤੀ ਆ, ਤੇ ਤਾਂ ਜੋ ਸਾਫ਼ ਸਫਾਈ ਹੋ ਜੇ ਤੇ ਗਰਾਊਂਡ 'ਚ ਬੱਚੇ ਵਿਦਿਆਰਥੀ ਹੋਰ ਵੀ ਬਈ ਪ੍ਰੈਕਟਿਸ ਵਾਲੇ ਬਹੁਤ ਜਣੇ ਸੁਬਾਹ ਸ਼ਾਮ ਆਉਂਦੇ ਆ ਗਰਾਊਂਡ 'ਚ ਗੇੜੇ ਲਾਉਣ, ਤੇ ਸਾਰਿਆਂ ਵਾਸਤੇ ਸਾਫ਼ ਰਵੇ ਥਾਂ। ਧੰਨਵਾਦ ਦੋਸਤੋ।